ਆਸਾ ਘਰ ਚੌਥਾ ਮਹੱਲਾ ਪਹਿਲਾ। ਰਾਗ ਆਸਾ ਘਰ ਚੌਥਾ ਵਿੱਚ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਮਹਾਰਾਜ ਸਮਝਾਉਣਾ ਕਰਦੇ ਨੇ, ਦੇਵਤਿਆਂ ਦਰਸ਼ਨ ਕੇ ਤਾਈ ਦੂਖ ਭੂਖ ਤੀਰਥ ਕੀਏ। ਦੇਵਤਿਆਂ ਨੇ ਵੀ ਤੇਰਾ ਦਰਸ਼ਨ ਕਰਨ ਵਾਸਤੇ ਦੁੱਖ ਸਹਾਰੇ, ਭੁੱਖਾਂ ਸਹਾਰੀਆਂ ਤੇ ਤੀਰਥ ਰਟਣ ਕੀਤੇ। ਜੋਗੀ ਜਤੀ ਜੁਗਤ ਮਹਿ ਰਹਤੇ, ਕਰ ਕਰ ਭਗਮੇ ਭੇਖ ਭਏ। ਅਨੇਕਾਂ ਜੋਗੀ ਤੇ ਜਤੀ ਆਪੋ ਆਪਣੀ ਮਰਜ਼ਾਦਾ ਵਿੱਚ ਰਹਿੰਦੇ ਹੋਏ ਗੇਰੂਏ ਰੰਗ ਦੇ ਕੱਪੜੇ ਪਾਉਂਦੇ ਰਹੇ। ਤੋ ਕਾਰਨ ਸਾਹਿਬਾ ਰੰਗ ਰਤੇ। ਹੇ ਮੇਰੇ ਮਾਲਕ, ਤੈਨੂੰ ਮਿਲਣ ਲਈ ਅਨੇਕਾਂ ਬੰਦੇ ਤੇਰੇ ਪਿਆਰ ਵਿੱਚ ਰੰਗੇ ਰਹਿੰਦੇ ਹਨ। ਤੇਰੇ ਨਾਮ ਅਨੇਕਾਂ ਰੂਪ ਅਨੰਤਾ, ਕਹਿਣ ਨਾ ਜਾਈ ਤੇਰੇ ਗੁਣ ਕੇਤੇ। ਮਹਾਰਾਜ ਕਹਿੰਦੇ ਨੇ, ਤੇਰੇ ਅਨੇਕਾਂ ਨਾਮ ਹਨ, ਤੇਰੇ ਬੇਅੰਤ ਰੂਪ ਹਨ, ਤੇਰੇ ਬੇਅੰਤ ਹੀ ਗੁਣ ਹਨ, ਕਿਸੇ ਵੀ ਪਾਸੋਂ ਬਿਆਨ ਨਹੀਂ ਕੀਤੇ ਜਾ ਸਕਦੇ। ਰਹਾਉ। ਦਰ ਘਰ ਮਹਿਲਾ ਹਸਤੀ ਘੋੜੇ, ਛੋੜ ਬਲਾਇਤ ਦੇਸ ਗਏ। ਮਹਾਰਾਜ ਕਹਿੰਦੇ, ਤੇਰਾ ਦਰਸ਼ਨ ਕਰਨ ਵਾਸਤੇ ਹੀ ਰਾਜ ਮਿਲਕ ਦੇ ਮਾਲਕ ਆਪਣੇ ਮਹਿਲ ਮਾੜੀਆਂ, ਆਪਣੇ ਘਰ ਬੂਹੇ, ਹਾਥੀ ਘੋੜੇ, ਆਪਣੇ ਦੇਸ ਵਤਨ ਛੱਡ ਕੇ ਜੰਗਲੀ ਚਲੇ ਗਏ। ਪੀਰ ਪੈਗੰਬਰ ਸਾਲਕ ਸਾਧਕ, ਸੋਢੀ ਦੁਨੀਆ ਥਾਏ ਪਏ। ਅਨੇਕਾਂ ਪੀਰਾਂ ਪੈਗੰਬਰਾਂ, ਗਿਆਨ ਬਣਾ ਗਿਆਨਵਾਨਾਂ ਤੇ ਸਿੱਧਕੀਆਂ ਨੇ ਤੇਰੇ ਦਰ ਤੇ ਕਬੂਲ ਹੋਣ ਵਾਸਤੇ ਦੁਨੀਆ ਛੱਡੀ। ਸਾਧ ਸਹਿਜ ਸੁਖ ਰਸ ਕਸ ਤਜੀਅਲੇ।
ਕਾਪੜ ਛੋਡੇ ਚਮੜ ਲੀਏ। ਅਨੇਕਾਂ ਬੰਦਿਆਂ ਨੇ ਦੁਨੀਆਂ ਦੇ ਸਵਾਦ, ਸੁੱਖ, ਆਰਾਮ ਤੇ ਸਭ ਰਸਾਂ ਦੇ ਪਦਾਰਥ ਛੱਡੇ, ਕੱਪੜੇ ਛੱਡ ਕੇ ਚਮੜਾ ਪਹਿਨਿਆ। ਦੁਖੀਏ ਦਰਦ ਬੰਤ ਦਰ ਤੇਰੇ, ਨਾਮ ਰਤੇ ਦਰਵੇਸ਼ ਭਏ। ਮਹਾਰਾਜ ਕਹਿੰਦੇ ਅਨੇਕਾਂ ਬੰਦੇ ਦੁਖੀਆਂ ਵਾਂਗ, ਦਰਦਾਂ ਬੰਦਾਂ ਵਾਂਗ ਤੇਰੇ ਦਰ ਤੇ ਫਰਿਆਦ ਕਰਨ ਲਈ, ਤੇਰੇ ਨਾਮ ਵਿੱਚ ਰੰਗੇ ਰਹਿਣ ਲਈ ਗ੍ਰਸਤ ਛੱਡ ਕੇ ਫਕੀਰ ਹੋ ਗਏ। ਖੱਲੜੀ ਪੱਖਰੀ ਲੱਕੜੀ ਚਮੜੀ, ਖੱਲੜੀ ਪੱਖਰੀ ਲੱਕੜੀ ਚਮੜੀ, ਸਿੱਖਾ ਸੂਤ ਧੋਤੀ ਕੀਨੀ। ਮਹਾਰਾਜ ਕਹਿੰਦੇ ਕਿਸੇ ਨੇ ਭੰਗ ਆਦਿਕ ਪਾਣ ਲਈ ਚੰਮ ਦੀ ਝੋਲੀ ਲੈ ਲਈ, ਕਿਸੇ ਨੇ ਘਰ ਘਰ ਮੰਗਣ ਲਈ ਖੱਪਰ ਹੱਥ ਵਿੱਚ ਫੜ ਲਿਆ ਤੇ ਕੋਈ ਡੰਡਾ ਧਾਰੀ ਸੰਨਿਆਸੀ ਬਣਿਆ, ਕਿਸੇ ਨੇ ਮਿਰਗਛਾਲਾ ਲੈ ਲਈ, ਕੋਈ ਬੋਦੀ ਜਨੇਊ ਤੇ ਧੋਤੀ ਦਾ ਧਾਰਨੀ ਹੋਇਆ। ਤੂੰ ਸਾਹਿਬ ਹਉ ਸਾਂਗੀ ਤੇਰਾ, ਪ੍ਰਣਵੇ ਨਾਨਕ ਜਾਤ ਕੈਸੀ। ਮਹਾਰਾਜ ਕਹਿੰਦੇ ਜਾਤ ਕੈਸੀ ਦਾ ਮਤਲਬ ਮੈਨੂੰ ਕਿਸੇ ਜਾਤ ਦਾ ਮਾਣ ਨਹੀਂ, ਪਰ ਨਾਨਕ ਬੇਨਤੀ ਕਰਦਾ ਹੈ, ਹੇ ਪ੍ਰਭੂ ਤੂੰ ਮੇਰਾ ਮਾਲਕ ਹੈ, ਮੈਂ ਸਿਰਫ ਤੇਰਾ ਸੰਗੀ ਹਾਂ, ਭਾਵ ਮੈਂ ਸਿਰਫ ਤੇਰਾ ਅਖਵਾਉਂਦਾ ਹਾਂ, ਜਿਵੇਂ ਤੂੰ ਮੈਨੂੰ ਰੱਖਦਾ ਹੈ ਤਿਵੇਂ ਹੀ ਰਹਿੰਦਾ ਹਾਂ। ਕਿਸੇ ਖਾਸ ਸ਼੍ਰੇਣੀ ਵਿੱਚ ਹੋਣ ਦਾ ਮੈਨੂੰ ਕੋਈ ਮਾਣ ਨਹੀਂ ਹੈ। ਜਿਵੇਂ ਕਿ ਆਪਾਂ ਹੁਣ ਜਿੰਨੀਆਂ ਪੰਕਤੀਆਂ ਪੜ੍ਹੀਆਂ ਇਸ ਸ਼ਬਦ ਦੀਆਂ, ਵੀ ਕਿਸੇ ਨੇ ਮਤਲਬ ਵੀ ਰਾਜ ਭਾਗ ਵੀ ਛੱਡਤਾ, ਕਿਸੇ ਨੇ ਧੋਤੀ ਬੋਦੀ ਰੱਖੀ ਹੈ, ਧੋਤੀ ਪਹਿਨੀ ਆ ਵੀ ਤੈਨੂੰ ਪਾਣ ਦੇ ਲਈ, ਕਿਸੇ ਨੇ ਉੱਚੀ ਬਰਾਦਰੀ ਦਾ ਮਾਣ ਕੀਤਾ ਵੀ ਮੈਂ ਬ੍ਰਾਹਮਣ ਹਾਂ, ਮੈਂ ਹੀ ਤੈਨੂੰ ਮਿਲ ਸਕਦਾ। ਮਹਾਰਾਜ ਕਹਿੰਦੇ ਮੈਨੂੰ ਇਹ ਸਭ ਕੁਛ ਨਾ ਕਰਨ ਦੀ ਜ਼ਰੂਰਤ ਆ, ਨਾ ਮੈਨੂੰ ਕਿਸੇ ਬਰਾਦਰੀ ਬਰਾਦਰੀ ਦਾ ਮਾਣ ਆ, ਅਤੇ ਮੈਂ ਤਾਂ ਬਸ ਤੇਰਾ ਹੀ ਦਾਸ ਹਾਂ, ਤੇਰੇ ਨਾਮ ਦੀ ਬੰਦਗੀ ਕਰਦਾ ਹਾਂ।
ਅੱਗੇ ਮਹਾਰਾਜ ਨੇ ਦੱਸਿਆ ਆਸਾ ਮਹੱਲਾ ਪੰਜਵਾਂ ਘਰ ਪਹਿਲਾ, ਆਸਾ ਘਰ ਪੰਜਵਾਂ ਮਹੱਲਾ ਪਹਿਲਾ। ਰਾਗ ਆਸਾ ਘਰ ਪੰਜਵਾਂ ਵਿੱਚ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਹੈ। ਏਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਭੀਤਰ ਪੰਚ ਗੁਪਤ ਮਨ ਵਾਸੇ, ਥਿਰ ਨਾ ਰਹੇ ਜੈਸੇ ਭਵੇ ਉਦਾਸੇ। ਮੇਰੇ ਮਨ ਵਿੱਚ ਧੁਰ ਅੰਦਰ ਪੰਜ ਕਾਮਦਿਕ ਲੁਕੇ ਪਏ ਹਨ, ਉਹ ਠਰੰਭੇ ਹੋਇਆਂ ਵਾਂਗ ਭੱਜੇ ਫਿਰਦੇ ਹਨ। ਉਹ ਠਠੰਬਰੇ ਹੋਇਆਂ ਵਾਂਗ ਭੱਜੇ ਫਿਰਦੇ ਹਨ, ਨਾ ਉਹ ਆਪ ਟਿਕਦੇ ਹਨ, ਨਾ ਮੇਰੇ ਮਨ ਨੂੰ ਟਿਕਣ ਦਿੰਦੇ ਹਨ। ਗੁਰੂ ਮਹਾਰਾਜ ਸਮਝਾਉਣਾ ਕਰਦੇ ਨੇ। ਮਨ ਮੇਰਾ ਦਿਆਲ ਸੇਤੀ ਥਿਰ ਨਾ ਰਹੇ। ਮਹਾਰਾਜ ਕਹਿੰਦੇ ਮੇਰਾ ਮਨ ਦਿਆਲ ਪਰਮਾਤਮਾ ਦੀ ਯਾਦ ਵਿੱਚ ਜੁੜਦਾ ਨਹੀਂ ਹੈ। ਸਮਝਾਉਣਾ ਕੀਤਾ ਮਨੁੱਖਤਾ ਨੂੰ। ਇਹ ਆਪਾਂ ਬਾਣੀ ਪੜ੍ਹ ਰਹੇ ਹਾਂ ਤੇ ਆਪਾਂ ਇਹ ਅਰਦਾਸ ਬੇਨਤੀ ਸ਼ਬਦ ਪੜ੍ਹ ਰਹੇ ਹਾਂ ਤੇ ਆਪਾਂ ਵੀ ਅਰਦਾਸ ਕਰ ਰਹੇ ਹਾਂ ਮਹਾਰਾਜ ਦੇ ਚਰਨਾਂ ਵਿੱਚ ਵੀ, ਹੇ ਮੇਰੇ ਮਨ, ਮੇਰਾ ਮਨ ਦਿਆਲ ਪਰਮਾਤਮਾ ਦੀ ਯਾਦ ਵਿੱਚ ਜੁੜਦਾ ਨਹੀਂ ਹੈ। ਤੇ ਜੁੜਦਾ ਕਿਉਂ ਨਹੀਂ ਹੈ ਇਹ? ਲੋਭੀ ਕਪਟੀ ਪਾਪੀ ਪਖੰਡੀ ਮਾਇਆ ਅਧਿਕ ਲੱਗੇ, ਮਾਇਆ ਅਧਿਕ ਲੱਗੇ। ਮਹਾਰਾਜ ਕਹਿੰਦੇ ਸਮਝਾਉਣਾ ਕਰਦੇ ਨੇ ਵੀ ਇਸ ਉੱਤੇ ਮਾਇਆ ਨੇ ਬਹੁਤ ਜ਼ੋਰ ਪਾਇਆ ਹੋਇਆ ਹੈ, ਇਹ ਲੋਭੀ ਕਪਟੀ ਪਾਪੀ ਪਖੰਡੀ ਬਣਿਆ ਪਿਆ ਹੈ। ਰਹਾਉ ਫੂਲ ਮਾਲਾ ਗਲ ਪਹਿਰੂੰਗੀ ਹਾਰੋ। ਰਹਾਉ ਵਾਲੇ ਬੰਦ ਤੋਂ ਅੱਗੇ ਦੱਸਦੇ ਨੇ ਮਹਾਰਾਜ, ਮੇਰਾ ਸਰੀਰ ਉਸ ਨਾਰ ਵਾਂਗ ਆਪਣੇ ਸ਼ਿੰਗਾਰ ਦੇ ਆਹਾਰਾਂ ਵਿੱਚ ਰਹਿੰਦਾ ਹੈ ਜੋ ਆਪਣੇ ਪਤੀ ਦੀ ਉਡੀਕ ਵਿੱਚ ਹੈ ਤੇ ਆਖਦੀ ਹੈ ਮੈਂ ਆਪਣੇ ਗਲ ਵਿੱਚ ਫੁੱਲਾਂ ਦੀ ਮਾਲਾ ਪਾਵਾਂਗੀ, ਫੁੱਲਾਂ ਦਾ ਹਾਰ ਪਾਵਾਂਗੀ, ਮਿਲੇਗਾ ਪ੍ਰੀਤਮ ਤਬ ਕਰੂੰਗੀ ਸ਼ਿੰਗਾਰੋ। ਮਹਾਰਾਜ ਕਹਿੰਦੇ ਮੇਰਾ ਪਤੀ ਮਿਲੇਗਾ ਤਾਂ ਮੈਂ ਸ਼ਿੰਗਾਰ ਕਰਾਂਗੀ। ਪੰਚ ਸਖੀ ਹਮ ਏਕ ਪਧਾਰੋ, ਪੇੜ ਲੱਗੀ ਹੈ ਜੀਅੜਾ ਚੱਲਣ ਹਾਰੋ। ਮਹਾਰਾਜ ਨੇ ਸਮਝਾਉਣਾ ਕੀਤਾ ਵੀ ਮੇਰੀਆਂ ਪੰਜੇ ਸਹੇਲੀਆਂ ਵੀ ਗਿਆਨ ਇੰਦਰੇ, ਵੀ ਇਹਨਾਂ ਜਿਨ੍ਹਾਂ ਦਾ ਜੀਵ ਆਤਮਾ ਹੀ ਖਸਮ ਹੈ, ਭਾਵ ਜਿਨ੍ਹਾਂ ਦਾ ਸੁੱਖ ਦੁੱਖ ਜੀਵ ਆਤਮਾ ਦੇ ਸੁੱਖ ਦੁੱਖ ਨਾਲ ਸਾਂਝਾ ਹੈ।
ਪੇਟ ਲੱਗੀ ਹੈ ਜੀਅੜਾ ਚਾਲਣ ਹਾਰੋ। ਜੀਵ ਆਤਮਾ ਦੀ ਮਦਦ ਕਰਨ ਦੇ ਥਾਂ ਸਰੀਰ ਦੇ ਭੋਗ ਵਿੱਚ ਹੀ ਲੱਗੀਆਂ ਹੋਈਆਂ ਹਨ। ਉਹਨਾਂ ਨੂੰ ਚਿੱਤ ਚੇਤੇ ਹੀ ਨਹੀਂ ਕਿ ਇਸ ਸਰੀਰ ਨਾਲੋਂ ਇਸ ਜੀਵ ਆਤਮਾ ਦਾ ਵਿਛੋੜਾ ਹੋ ਜਾਣਾ ਹੈ, ਜੀਵ ਆਤਮਾ ਨੇ ਚਲੇ ਜਾਣਾ ਹੈ ਇਸ ਸਰੀਰ ਨੂੰ ਛੱਡ ਕੇ। ਮਹਾਰਾਜ ਨੇ ਸਮਝਾਉਣਾ ਕੀਤਾ। ਪੰਚ ਸਖੀ ਮਿਲ ਰੁਦਨ ਕਰੇਹਾ, ਸ਼ਾਹ ਪਜੂਤਾ ਪ੍ਰਣਵਤ ਨਾਨਕ ਲੇਖਾ ਦੇਹਾ। ਮਹਾਰਾਜ ਦੱਸਦੇ ਨੇ, ਆਖਰ ਵਿਛੋੜੇ ਦਾ ਵੇਲਾ ਆ ਜਾਂਦਾ ਹੈ। ਪੰਜੇ ਸਹੇਲੀਆਂ ਰਲ ਕੇ ਸਿਰਫ ਰੋ ਹੀ ਛੱਡਦੀਆਂ ਹਨ। ਭਾਵ ਪੰਜੇ ਗਿਆਨ ਇੰਦਰੇ ਜੀਵ ਆਤਮਾ ਦਾ ਸਾਥ ਛੱਡ ਦਿੰਦੇ ਹਨ। ਕਿਉਂ ਜਿੰਨਾ ਚਿਰ ਸਰੀਰ ਦੇ ਨਾਲ ਸਰੀਰ ਦੇ ਵਿੱਚ ਜੀਵ ਆਤਮਾ ਸੀ, ਓਨਾ ਚਿਰ ਇਹ ਮਨ ਪੰਜਾਂ ਸਹੇਲੀਆਂ ਦੇ ਨਾਲ ਰਲ ਕੇ ਕਰਮਕਾਂਡ ਤੇ ਵਿਸ਼ੇ ਵਿਕਾਰ ਹੀ ਭੋਗਦਾ ਰਿਹਾ। ਮਨ ਅੱਖਾਂ ਰਾਹੀਂ, ਕੰਨਾਂ ਰਾ ਕੰਨਾਂ ਨਾਲ ਮਾੜੇ ਸੁਣਨੇ, ਅੱਖਾਂ ਨਾਲ ਮਾੜਾ ਵੇਖਣਾ, ਜੀਭਾਂ ਨਾਲ ਮਾੜਾ ਬੋਲਣਾ, ਇਹਨਾਂ ਪੰਜਾਂ ਇੰਦਰੀਆਂ ਦੇ ਸੰਗ ਮਨ ਪਹਿਲਾਂ ਵਿਕਾਰ ਹੀ ਭੋਗਦਾ ਰਿਹਾ ਜਿੰਨਾ ਚਿਰ ਸਰੀਰ ਵਿੱਚ ਸੀ, ਮਹਾਰਾਜ ਕਹਿੰਦੇ। ਤੇ ਜਦੋਂ ਸਰੀਰ ਨੇ ਜੀਵ ਆਤਮਾ ਨੂੰ ਛੱਡ ਦਿੱਤਾ, ਜੀਵ ਆਤਮਾ ਨੇ ਸਰੀਰ ਨੂੰ ਛੱਡ ਦਿੱਤਾ, ਐਂ ਕਹਿ ਲੈਂਦੇ ਹਾਂ ਵੀ ਜਦੋਂ ਆਖਰ ਵਿਛੋੜੇ ਦਾ ਵੇਲਾ ਆ ਹੀ ਗਿਆ, ਪੰਜੇ ਸਹੇਲੀਆਂ ਰਲ ਕੇ ਸਿਰਫ ਰੋ ਹੀ ਛੱਡੀਆਂ। ਇਹ ਪੰਜੇ ਫਿਰ ਕੰਨ, ਜੀਭਾਂ, ਅੱਖਾਂ, ਇਹ ਪੰਜਾਂ ਨੇ ਮਿਲ ਕੇ ਰੋਣਾ ਹੀ ਕੀਤਾ ਵੀ ਸਰੀਰ ਦਾ ਤੇ ਜੀਵ ਆਤਮਾ ਦਾ ਜਦੋਂ ਵਿਛੋੜਾ ਪਿਆ। ਕਿਉਂ ਪਹਿਲਾਂ ਜੀਵ ਆਤਮਾ ਤੇ ਸਰੀਰ ਦਾ ਜਿੰਨਾ ਚਿਰ ਸੰਬੰਧ ਆ, ਓਨਾ ਚਿਰ ਹੀ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਜਾਂਦਾ। ਜਦੋਂ ਸਰੀਰ ਦਾ ਤੇ ਜੀਵ ਆਤਮਾ ਦਾ ਵਿਛੋੜਾ ਪੈ ਗਿਆ, ਪਹਿਲਾਂ ਇਹ ਜਿੰਨਾ ਚਿਰ ਸਾਥ ਸੀ ਜੀਵ ਆਤਮਾ ਦਾ ਤੇ ਸਰੀਰ ਦਾ, ਓਨਾ ਚਿਰ ਇਹ ਵਿਕਾਰ ਭੋਗਦਾ ਰਿਹਾ ਮਨ। ਤੇ ਜਦੋਂ ਇਹਨਾਂ ਦਾ ਵਿਛੋੜਾ ਪੈ ਗਿਆ ਤੇ ਉਦੋਂ ਸਿਰਫ ਇਕੱਲਾ ਰੋਣਾ ਧੋਣਾ ਹੀ ਰਿਹਾ, ਹੋਰ ਨਹੀਂ ਕੁਛ। ਅੱਗੇ ਮਹਾਰਾਜ ਕਹਿੰਦੇ ਨੇ, ਸਾਹ ਪਜੂਤਾ ਪ੍ਰਣਵਤ ਨਾਨਕ ਲੇਖਾ ਦੇਹਾ, ਪ੍ਰਣਵਤ ਨਾਨਕ ਲੇਖਾ ਦੇਹਾ। ਮਹਾਰਾਜ ਕਹਿੰਦੇ ਸਾਹ ਦਾ ਮਤਲਬ ਜੀਵ ਆਤਮਾ, ਪਜੂਤਾ ਫੜਿਆ ਜਾਂਦਾ ਹੈ। ਦੱਸਦੇ ਨੇ ਸਤਿਗੁਰੂ, ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਜੀਵ ਆਤਮਾ ਇਕੱਲਾ ਲੇਖਾ ਦੇਣ ਲਈ ਫੜਿਆ ਜਾਂਦਾ ਹੈ।
ਜੀਵਾਤਮਾ ਦੇ ਸਰੀਰ ਵਿੱਚ ਰਹਿੰਦਿਆਂ ਪਰਮਾਤਮਾ ਦੇ ਨਾਮ ਨਾਲੋਂ ਟੁੱਟਿਆ ਰਿਹਾ ਤੇ ਵਿਕਾਰੀ ਬਣਿਆ ਰਿਹਾ ਮਨ। ਜੀਵਾਤਮਾ, ਮਨ ਜੀਵਾਤਮਾ ਇੱਕੋ ਹੀ ਗੱਲ ਆ, ਆਪਾਂ ਇਹ ਕਵਾਂਗੇ। ਤੇ ਜਦੋਂ ਫਿਰ ਉਹ ਸਰੀਰ ਜਦੋਂ ਛੱਡਿਆ ਜਾਂਦਾ ਤੇ ਫਿਰ ਇਹ ਫੜਿਆ ਜਾਂਦਾ, ਫਿਰ ਇਹਨੂੰ ਲੇਖਾ ਦੇਣਾ ਪੈਂਦਾ ਜੀਵਾਤਮਾ ਨੂੰ ਇਕੱਲੇ ਨੂੰ। ਫਿਰ ਲੇਖੇ ਮੁਤਾਬਕ ਆਪਦੇ ਕਰਮਾਂ ਦੇ ਹਿਸਾਬ ਹਿਸਾਬ ਦੇ ਮੁਤਾਬਕ ਫਿਰ ਇਹਨੂੰ ਸਜ਼ਾ ਮਿਲਦੀ ਹੈ। ਫਿਰ ਮਹਾਰਾਜ ਪਤਾ ਨਹੀਂ ਇਹਨੂੰ ਕਿੱਥੇ ਕਿੱਥੇ ਸੁੱਟਦਾ ਵੀ ਜਾ ਤੁਰਿਆ ਫਿਰ, ਔਖਾ ਹੁੰਦਾ ਰਹਿੰਦਾ ਫਿਰ। ਹੁਣ ਭਾਈ ਮੌਕਾ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਨ ਦਾ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਅਗਲੇ ਬੰਦ 'ਚ, ਏਕੋ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਗੁਰਬਾਣੀ ਨਾਲ ਜੁੜ ਜਾ। ਮਹਾਰਾਜ ਕਹਿੰਦੇ ਇਹ ਗੁਰਬਾਣੀ ਨਾਲ ਜੁੜਿਆ ਤੈਨੂੰ ਪ੍ਰਭੂ ਪਰਮਾਤਮਾ ਦੇ ਨਾਲ ਮੇਲ ਮਿਲਾਪ ਹੋ ਜਾਏਗਾ ਜੀਵ ਆਤਮਾ। ਆਸਾ ਘਰ ਛੇਵਾਂ ਮਹੱਲਾ ਪਹਿਲਾ। ਰਾਗ ਆਸਾ ਘਰ ਛੇਵਾਂ ਵਿੱਚ ਗੁਰੂ ਨਾਨਕ ਦੇਵ ਜੀ ਦੀ ਬਾਣੀ। ਮਹਾਰਾਜ ਕਹਿੰਦੇ ਨੇ, ਮਨ ਮੋਤੀ ਜੇ ਗਹਿਣਾ ਹੋਵੇ, ਪੌਣ ਹੋਵੇ ਸੂਤ ਧਾਰੀ। ਮਹਾਰਾਜ ਕਹਿੰਦੇ ਇਹ ਜੇ ਜੀਵ ਇਸਤਰੀ ਆਪਣੇ ਮਨ ਨੂੰ ਸੁੱਚੇ ਮੋਤੀ ਵਰਗਾ ਗਹਿਣਾ ਬਣਾ ਲਏ, ਮੋਤੀਆਂ ਦੀ ਮਾਲਾ ਬਣਾ ਲਏ, ਮੋਤੀਆਂ ਦੀ ਮਾਲਾ ਬਣਾਉਣ ਲਈ ਧਾਗੇ ਦੀ ਲੋੜ ਪੈਂਦੀ ਹੈ। ਜੇ ਸਵਾਸ ਸਵਾਸ ਦਾ ਸਿਮਰਨ ਮੋਤੀ ਪਰੋਣ ਲਈ ਧਾਗਾ ਬਣੇ। ਮਹਾਰਾਜ ਕਹਿੰਦੇ ਖਿਮਾ ਸ਼ਿੰਗਾਰ ਕਾਮਨ ਤਨ ਪਹਿਰੇ, ਰਾਵੇ ਲਾਲ ਪਿਆਰੀ। ਜੇ ਦੁਨੀਆ ਦੀ ਵਧੀਕੀ ਨੂੰ ਸਹਾਰ ਲੈਣ ਦੇ ਸੁਭਾਅ ਨੂੰ ਜੀਵ ਇਸਤਰੀ ਸ਼ਿੰਗਾਰ ਬਣਾ ਕੇ ਆਪਣੇ ਸਰੀਰ ਉੱਤੇ ਪਹਿਨ ਲਏ ਤਾਂ ਪਤੀ ਪ੍ਰਭੂ ਦੀ ਪਿਆਰੀ ਹੋ ਕੇ ਉਸ ਨੂੰ ਮਿਲ ਪੈਂਦੀ ਹੈ। ਜਦੋਂ ਮਿਲਾਪ ਹੁੰਦਾ ਹੈ ਫਿਰ ਲਾਲ ਬਹੁ ਗੁਣ ਕਾਮਣ ਮੋਹੀ। ਜੇ ਬਹੁ ਗੁਣੀ ਲਾਲ ਪ੍ਰਭੂ ਜੇਵੜੀ ਜੀਵ ਇਸਤਰੀ ਤੇਰੇ ਗੁਣਾਂ ਵਿੱਚ ਸੁਰਤ ਜੋੜਦੀ ਹੈ ਜਿਹੜੀ, ਜੇ ਬਹੁ ਗੁਣੀ ਲਾਲ ਪ੍ਰਭੂ ਜਿਹੜੀ ਜੀਵ ਇਸਤਰੀ ਤੇਰੇ ਗੁਣਾਂ ਵਿੱਚ ਸੁਰਤ ਜੋੜਦੀ ਹੈ, ਮਹਾਰਾਜ ਕਹਿੰਦੇ ਤੇਰੇ ਗੁਣ ਹੋਏ ਨਾ ਅਵਰੀ, ਉਸ ਨੂੰ ਤੇਰੇ ਵਾਲੇ ਗੁਣ ਕਿਸੇ ਹੋਰ ਵਿੱਚ ਨਹੀਂ ਦਿਸਦੇ, ਉਹ ਤੈਨੂੰ ਵਿਸਾਰ ਕੇ ਕਿਸੇ ਹੋਰ ਪਾਸੇ ਪ੍ਰੀਤ ਨਹੀਂ ਜੋੜਦੀ। ਰਹਾਉ। ਹਰ ਹਰ ਹਾਰ ਕੰਠ ਲੈ ਪਹਿਰੇ, ਦਮੋਦਰ ਦੰਤ ਲਈ।
ਜੇ ਜੀਵ ਇਸਤਰੀ ਪਰਮਾਤਮਾ ਦੀ ਹਰ ਵੇਲੇ ਯਾਦ ਨੂੰ ਹਾਰ ਬਣਾ ਕੇ ਆਪਣੇ ਗਲ ਵਿੱਚ ਪਾ ਲਏ, ਜੇ ਪ੍ਰਭੂ ਸਿਮਰਨ ਨੂੰ ਦੰਦਾਂ ਦਾ ਦੰਦਾਸਾ ਵਰਤੇ। ਮਹਾਰਾਜ ਕਹਿੰਦੇ, ਕਰ ਕਰ ਕਰਤਾ ਕੰਗਨ ਪਹਿਰੇ ਇਨ ਬਿਧ ਚਿੱਤ ਧਰੇਈ। ਜੇ ਕਰਤਾਰ ਦੀ ਭਗਤੀ ਸੇਵਾ ਨੂੰ ਕੰਗਣ ਬਣਾ ਕੇ ਹੱਥੀਂ ਪਾ ਲਏ ਤਾਂ ਇਸ ਤਰ੍ਹਾਂ ਉਸ ਦਾ ਚਿੱਤ ਪ੍ਰਭੂ ਚਰਨਾਂ ਵਿੱਚ ਟਿਕਿਆ ਰਹਿੰਦਾ ਹੈ। ਮਧਸੂਦਨ ਕਰ ਮੁੰਦਰੀ ਪਹਿਰੇ ਪਰਮੇਸ਼ਰ ਪਟ ਲਈ। ਜੇ ਜੀਵ ਇਸਤਰੀ ਹਰੀ ਭਜਨ ਦੀ ਮੁੰਦਰੀ ਬਣਾ ਕੇ ਹੱਥ ਦੀ ਉਂਗਲੀ ਵਿੱਚ ਪਾ ਲਏ, ਪ੍ਰਭੂ ਨਾਮ ਦੀ ਓਟ ਨੂੰ ਆਪਣੀ ਪੱਤ ਦਾ ਰਾਖਾ ਰੇਸ਼ਮੀ ਕੱਪੜਾ ਬਣਾਏ। ਫੇਰ ਮਹਾਰਾਜ ਕਹਿੰਦੇ, ਧੀਰਜ ਧੜੀ ਬੰਧਾਵੇ ਕਾਮਣ ਸ੍ਰੀ ਰੰਗ ਸੁਰਮਾ ਦੇਈ। ਸਿਮਰਨ ਦੀ ਬਰਕਤ ਨਾਲ ਪ੍ਰਾਪਤ ਕੀਤੀ ਗੰਭੀਰਤਾ ਨੂੰ ਪੱਟੀਆਂ ਸਾਜਣ ਹਿੱਤ ਵਰਤੇ, ਲਕਸ਼ਮੀ ਪਤੀ ਪ੍ਰਭੂ ਦੇ ਨਾਮ ਦਾ ਅੱਖਾਂ ਵਿੱਚ ਸੁਰਮਾ ਪਾਏ। ਫੇਰ ਮਹਾਰਾਜ ਕਹਿੰਦੇ, ਮਨ ਮੰਦਰ ਜੇ ਦੀਪਕ ਜਾਲੇ ਕਾਇਆ ਸੇਜ ਕਰਈ। ਜੇ ਜੀਵ ਇਸਤਰੀ ਆਪਣੇ ਮਨ ਦੇ ਮਹਿਲ ਵਿੱਚ ਗਿਆਨ ਦਾ ਦੀਵਾ ਜਗਾਏ, ਹਿਰਦੇ ਨੂੰ ਪ੍ਰਭੂ ਮਿਲਾਪ ਵਾਸਤੇ ਸੇਜ ਬਣਾਏ। ਫਿਰ ਗਿਆਨ ਰਾਓ ਜਬ ਜੈਸੈ ਆਵੇ ਤਾਂ ਨਾਨਕ ਭੋਗ ਕਰਈ। ਮਹਾਰਾਜ ਨੇ ਸਮਝਾਉਣਾ ਕੀਤਾ, ਗਿਆਨ ਰਾਓ ਗਿਆਨ ਦਾ ਰਾਜਾ। ਮਹਾਰਾਜ ਕਹਿੰਦੇ, ਇਸਤਰੀ ਆਪਣੇ ਪਤੀ ਨੂੰ ਮਿਲਣ ਦੀ ਆਸ ਤੇ ਆਪਣਾ ਸਰੀਰ ਸ਼ਿੰਗਾਰਦੀ ਹੈ ਜਿਵੇਂ, ਤਾਂ ਕਿ ਪਤੀ ਨੂੰ ਉਸ ਦਾ ਸਰੀਰ ਚੰਗਾ ਲੱਗੇ। ਮਹਾਰਾਜ ਨੇ ਦੱਸਿਆ ਇੱਥੇ ਉਦਾਹਰਨਾਂ ਦੇ ਕੇ, ਬਾਹਰੀ ਉਦਾਹਰਨਾਂ ਦੇ ਕੇ ਵੀ ਪਤੀ ਦਾ ਆਤਮਿਕ ਮੇਲ ਹੀ ਹੋ ਸਕਦਾ ਹੈ। ਇਸ ਮੇਲ ਦੀ ਸੰਭਾਵਨਾ ਤਦੋਂ ਹੀ ਹੋ ਸਕਦੀ ਹੈ ਜੇ ਜੀ ਜੇ ਜੀਵ ਇਸਤਰੀ ਆਪਣੇ ਆਤਮਾ ਨੂੰ ਸੁੰਦਰ ਬਣਾਏ। ਆਤਮਾ ਦੀ ਖੂਬਸੂਰਤੀ ਵਾਸਤੇ ਇਸ ਸ਼ਬਦ ਹੇਠ ਲਿਖੇ ਆਤਮਿਕ ਗਹਿਣੇ ਦੱਸੇ ਗਏ ਹਨ। ਪਵਿੱਤਰ ਆਚਰਨ, ਸਵਾਸ ਸਵਾਸ ਨਾਮ ਦਾ ਜਾਪ, ਖਿਮਾ ਤੇ ਧੀਰਜ, ਗਿਆਨ ਆਦਿਕ। ਜੇ ਮਹਾਰਾਜ ਕਹਿੰਦੇ ਤੇਰੇ ਕੋਲੇ ਸੁਰਤ ਤੇਰੀ ਸ਼ਬਦ ਨਾਲ ਜੁੜੀ ਹੋਵੇ, ਸ਼ਬਦ ਦੇ ਗਹਿਣੇ ਪਾਏ ਹੋਣ ਸੁਰਤ ਨੇ, ਸੁਰਤ ਜੁੜੀ ਹੋਵੇ ਪਰਮਾਤਮਾ ਦੇ ਨਾਮ ਨਾਲ, ਤੇ ਸਵਾਸ ਸਵਾਸ ਨਾਮ ਜਪਦੀ ਰਹੇ, ਤੇ ਤੇਰੇ ਕੋਲੇ ਧੀਰਜ ਹੋਵੇ, ਸਹਿਣਸ਼ੀਲਤਾ ਜਿਹਨੂੰ ਕਹਿੰਦੇ ਆ, ਤੇ ਗਿਆਨ ਆਦਿਕ ਤੇਰੇ ਕੋਲੇ ਗਿਆਨ ਦਾ ਖਜ਼ਾਨਾ ਵੀ ਹੋਵੇ। ਫੇਰ ਮਹਾਰਾਜ ਕਹਿੰਦੇ ਤੇਰਾ ਉਸ ਪਤੀ ਪਰਮੇਸ਼ਰ ਦੇ ਨਾਲ ਮੇਲ ਮਿਲਾਪ ਹੋ ਸਕਦਾ ਜੀਵ ਇਸ ਆਤਮਾ। ਜਿਵੇਂ ਧਾਰਨਾ ਦਿੱਤੀ ਆ ਮਹਾਰਾਜ ਨੇ ਵੀ ਪਤੀ ਵਾਸਤੇ ਪਤਨੀ ਸ਼ਿੰਗਾਰ ਕਰਦੀ ਆ, ਆਪਦੇ ਸਰੀਰ ਦਾ ਸ਼ਿੰਗਾਰ ਕਰਦੀ ਆ, ਜਿਵੇਂ ਵੀ ਮੈਂ ਉਹਨੂੰ ਚੰਗੀ ਲੱਗਾ। ਇਸੇ ਵਾਸਤੇ ਮਹਾਰਾਜ ਕਹਿੰਦੇ ਵੀ ਤੇਰੇ ਕੋਲੇ ਭਾਈ ਨਾਮ ਦਾ ਸਵਾਸ ਸਵਾਸ ਤੂੰ ਨਾਮ ਜਪਦਾ ਹੋਵੇ, ਤੇਰੇ ਕੋਲੇ ਧੀਰਜ ਹੋਵੇ, ਖਿਮਾ ਵੀ ਹੋਵੇ ਤੇਰੇ ਕੋਲੇ, ਕਿਸੇ ਨੂੰ ਤੂੰ ਮਾਫ ਕਰਨ ਵਾਲਾ ਵੀ ਤੇਰਾ ਸੁਭਾਅ ਹੋਵੇ, ਧੀਰਜ ਹੋਵੇ, ਕਿਸੇ ਦੀ ਗੱਲ ਕਹੀ ਹੋਵੇ ਸਹਿੰਦਾ ਵੀ ਹੋਵੇਂ ਤੂੰ, ਸੱਚਾ ਸੁੱਚਾ ਤੇਰਾ ਆਚਰਨ ਹੋਵੇ, ਤੇਰਾ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੀਵਾਤਮਾ ਮੇਲ ਹੋ ਜਾਏਗਾ। ਪ੍ਰਭੂ ਪਰਮਾਤਮਾ ਦੇ ਨਾਲ ਜੀਵਾਤਮਾ ਦਾ ਮੇਲ ਹੋ ਜਾਏਗਾ। ਇੱਥੇ ਇਹ ਦੱਸਿਆ ਇਸ ਸ਼ਬਦ ਵਿੱਚ। ਅੱਗੇ ਮਹਾਰਾਜ ਨੇ ਦੱਸਿਆ, ਹੇ ਨਾਨਕ, ਉਸ ਦੇ ਇਸ ਸਾਰੇ ਆਤਮਿਕ ਸ਼ਿੰਗਾਰ ਉੱਤੇ ਰੀਝ ਕੇ ਜਦੋਂ ਗਿਆਨ ਦਾਤਾ ਪ੍ਰਭੂ ਉਸ ਦੀ ਹਿਰਦੇ ਸੇਜ ਉੱਤੇ ਪ੍ਰਗਟ ਹੁੰਦਾ ਹੈ ਤਾਂ ਉਸ ਨੂੰ ਆਪਣੇ ਨਾਲ ਮਿਲਾ ਲੈਂਦਾ ਹੈ। ਅਗਲਾ ਸ਼ਬਦ ਆਸਾ ਮਹੱਲਾ ਪਹਿਲਾ। ਕੀਤਾ ਹੋਵੇ ਕਰੇ ਕਰਾਇਆ, ਤਿਸ ਕਿਆ ਕਹੀਏ ਭਾਈ। ਮਹਾਰਾਜ ਕਹਿੰਦੇ ਪਰ ਹੇ ਭਾਈ, ਜੀਵ ਦੇ ਕੀ ਵੱਸ, ਜੀਵ ਉਹੀ ਕੁਝ ਕਰਦਾ ਹੈ ਜੋ ਪ੍ਰਮਾਤਮਾ ਉਸ ਤੋਂ ਕਰਾਂਦਾ ਹੈ। ਜੋ ਕਿਛ ਕਰਨਾ ਸੋ ਕਰ ਰਹਿਆ, ਕੀਤੇ ਕਿਆ ਚਤੁਰਾਈ। ਮਹਾਰਾਜ ਕਹਿੰਦੇ ਜੀਵ ਦੀ ਕੋਈ ਸਿਆਣਪ ਕੰਮ ਨਹੀਂ ਆਉਂਦੀ, ਜੋ ਕੁਝ ਅਕਾਲ ਪੁਰਖ ਕਰਾਉਣਾ ਚਾਹੁੰਦਾ ਹੈ ਉਹੀ ਕਰ ਰਿਹਾ ਹੈ ਮਨੁੱਖ। ਤੇਰਾ ਹੁਕਮ ਭਲਾ ਤੁਧ ਭਾਵੇ, ਨਾਨਕ ਤਾਂ ਕੋ ਮਿਲੇ ਵਡਾਈ, ਸਾਚੇ ਨਾਮ ਸਮਾਵੇ। ਮਹਾਰਾਜ ਕਹਿੰਦੇ ਹੇ ਪ੍ਰਭੂ, ਜਿਹੜਾ ਜੀਵ ਤੈਨੂੰ ਚੰਗਾ ਲੱਗਦਾ ਹੈ ਉਸ ਨੂੰ ਤੇਰੀ ਰਜ਼ਾ ਮਿੱਠੀ ਲੱਗਣ ਲੱਗ ਪੈਂਦੀ ਹੈ। ਨਾਨਕ ਤਾਂ ਕੋ ਮਿਲੇ ਵਡਾਈ, ਸਾਚੇ ਨਾਮ ਸਮਾਵੇ। ਸੋ ਹੇ ਨਾਨਕ, ਪ੍ਰਭੂ ਦੇ ਦਰ ਤੋਂ ਉਸ ਜੀਵ ਨੂੰ ਅਰਦਾਸ ਆਦਰ ਮਿਲਦਾ ਹੈ ਜੋ ਉਸ ਦੀ ਰਜ਼ਾ ਵਿੱਚ ਰਹਿ ਕੇ ਉਸ ਸਦਾ ਥਿਰ ਮਾਲਕ ਦੇ ਨਾਮ ਵਿੱਚ ਲੀਨ ਰਹਿੰਦਾ ਹੈ।
ਮਹਾਰਾਜ ਅੱਗੇ ਦੱਸਦੇ ਨੇ, ਕਿਰਤ ਪਿਆ ਪਰਵਾਣਾ ਲਿਖਿਆ ਬਹੁੜ ਬਹੁੜ ਹੁਕਮ ਨਾ ਹੋਈ। ਮਹਾਰਾਜ ਕਹਿੰਦੇ ਸਾਡੇ ਜਨਮ ਜਮਾਂਤਰਾਂ ਦੇ ਕੀਤੇ ਕੰਮਾਂ ਦੇ ਸੰਸਕਾਰਾਂ ਦਾ ਜੋ ਇਕੱਠ ਸਾਡੇ ਮਨ ਵਿੱਚ ਉਕਰਿਆ ਪਿਆ ਹੈ ਹੁੰਦਾ ਹੈ, ਜਾਂ ਉਕਰਿਆ ਹੋਇਆ ਕਹਿ ਲਓ ਜਾਂ ਹੁੰਦਾ ਹੈ, ਉਸ ਦੇ ਅਨੁਸਾਰ ਸਾਡੀ ਜੀਵਨ ਰਾਹਦਾਰੀ ਲਿਖੀ ਪਈ ਹੁੰਦੀ ਹੈ। ਉਸ ਦੇ ਉਲਟ ਜ਼ੋਰ ਨਹੀਂ ਚੱਲ ਸਕਦਾ। ਭਾਵ ਵੀ ਜੋ ਤੇਰੇ ਕਰਮਾਂ ਦਾ ਭਾਈ ਲੇਖਾ ਜੋਖੇ ਦਾ ਫਾਈਲ ਬਣੀ ਹੋਈ ਆ, ਉਹ ਬਦਲੀ ਨਹੀਂ ਜਾ ਸਕਦੀ, ਕਿਉਂਕਿ ਕੁਦਰਤ ਦੇ ਕਾਨੂੰਨ ਮੁਤਾਬਕ ਉਹੀ ਫੈਸਲਾ ਹੋਣਾ ਜੋ ਤੇਰੇ ਕਰਮਾਂ ਦੀ ਫਾਈਲ ਬਣੀ ਹੋਈ ਹੈ। ਇੱਥੇ ਦੁਨਿਆਵੀ ਫਾਈਲ ਨਹੀਂ ਗੀ ਜਿਹੜੀ ਮਤਲਬ ਵੀ ਸਰੀਰ ਦੇ ਵਿੱਚ ਰਹਿੰਦਿਆਂ ਰਹਿੰਦਿਆਂ ਕੋਈ ਮਤਲਬ ਤੇਰੇ ਮਾੜੇ ਕਰਮਾਂ ਦੀ ਫਾਈਲ ਆ ਜਾਂ ਕੋਈ ਕੇਸ ਪਿਆ ਹੋਇਆ ਵੀ ਉਹਨੂੰ ਪੈਸੇ ਦੇ ਕੇ ਜਾਂ ਮਤਲਬ ਸਿਫਾਰਸ਼ ਕਰਕੇ ਬਦਲਾ ਸਕੇ, ਬਦਲਾਈ ਜਾ ਸਕਦੀ ਆ ਉਹ, ਪਰ ਜਿਹੜੀ ਕੁਦਰਤ ਦੇ ਕਾਨੂੰਨ ਮੁਤਾਬਕ ਤੇਰੇ ਕਰਮਾਂ ਦੀ ਫਾਈਲ ਬਣੀ ਹੋਈ ਆ ਉਹ ਨਹੀਂ ਬਦਲ ਸਕਦੀ। ਇਸ ਗੱਲ ਨੂੰ ਧਿਆਨ ਵਿੱਚ ਰੱਖਣਾ, ਨਹੀਂ ਤਾਂ ਫਿਰ ਜੀਵ ਆਤਮਾ ਫਿਰ ਕਸੂਤਾ ਫਸਦਾ ਜੇ ਮਾੜੇ ਕਰਮ ਹੋਣ ਤਾਂ। ਜੀਵ ਆਤਮਾ ਨਹੀਂ ਸੁੱਟ ਸਕਦਾ, ਇਹਦੀ ਲੰਮੀ ਬਹੁਤ ਬਹੁਤ ਲੰਮੀ ਸਜ਼ਾ ਜੀਵ ਆਤਮਾ ਨੂੰ ਫਿਰ ਚੁਰਾਸੀ ਦਾ ਗੇੜ ਜਿਹਨੂੰ ਕਹਿੰਦੇ ਆਪਾਂ, ਫਿਰ ਉਹ ਚੁਰਾਸੀ ਦੇ ਵਿੱਚ ਭਟਕਦਾ ਰਹਿੰਦਾ ਜੀਵ। ਲੱਖ ਕਾਗਾਂ ਕਰੋੜ ਨਾਗਾਂ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਬਿਰਖ ਸਰਪ ਹੋਏ ਪਾਇਓ। ਬੜਾ ਲੰਬਾ ਸਫ਼ਰ ਆ ਇਹ ਫਿਰ ਸਜ਼ਾ ਦਾ। ਇੱਕ ਮਨੁੱਖਾ ਜਨਮ ਹੀ ਹੈ ਤੈਨੂੰ ਸਵਰਗ ਵਾਲਾ ਜੀਵਨ ਮਿਲਿਆ ਹੋਇਆ ਮਹਾਰਾਜ ਕਹਿੰਦੇ, ਤੇ ਇਸ ਸਵਰਗ ਭਰੀ ਜ਼ਿੰਦਗੀ ਨੂੰ ਜੀਂਦਾ ਹੋਇਆ ਪ੍ਰਮਾਤਮਾ ਦੇ ਨਾਮ ਨਾਲ ਜੁੜ ਜਾ, ਜੀਵ ਆਤਮਾ ਤੇਰਾ ਇਸ ਚੁਰਾਸੀ ਦੇ ਗੇੜ ਚੋਂ ਬਰੀ ਹੋ ਜਾਏਗਾ, ਸੁਖਾਲਾ ਰਹੇਗਾ, ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਲੀਨ ਹੋ ਜਾਏਗਾ ਜੀਵ ਆਤਮਾ ਫਿਰ। ਅੱਗੇ ਮਹਾਰਾਜ ਕਹਿੰਦੇ ਨੇ, ਜੈਸਾ ਲਿਖਿਆ ਤੈਸਾ ਪੜ੍ਹਿਆ ਮੇਟ ਨਾ ਸਕੇ ਕੋਈ। ਫਿਰ ਜਿਹੋ ਜਿਹਾ ਉਹ ਜੀਵਨ ਲੇਖ ਲਿਖਿਆ ਪਿਆ ਹੋਇਆ ਪਿਆ ਹੈ, ਜਿਹੋ ਜਿਹਾ ਉਹ ਜੀਵਨ ਲੇਖ ਲਿਖਿਆ ਪਿਆ ਹੈ, ਉਸ ਦੇ ਅਨੁਸਾਰ ਜੀਵਨ ਸਫ਼ਰ ਉਗੜਦਾ ਹੈ। ਮਹਾਰਾਜ ਕਹਿੰਦੇ ਨੇ ਜੀਵਨ ਸਫ਼ਰ ਉਗੜਦਾ ਚਲਾ ਆਉਂਦਾ ਹੈ, ਕੋਈ ਉਹਨਾਂ ਲੀਹਾਂ ਨੂੰ ਆਪਣੇ ਉੱਦਮ ਨਾਲ ਮਿਟਾ ਨਹੀਂ ਸਕਦਾ। ਉਹਨਾਂ ਨੂੰ ਮਿਟਾਉਣ ਦਾ ਇੱਕੋ ਇੱਕ ਤਰੀਕਾ ਹੈ, ਰਜ਼ਾ ਵਿੱਚ ਤੁਰ ਕੇ ਸਿਫਤ ਸਲਾਹ ਕਰਦੇ ਰਹਿਣਾ ਪ੍ਰਮਾਤਮਾ ਦੀ। ਜੇ ਕੋ ਦਰਗਾਹ ਬਹੁਤਾ ਬੋਲੇ ਨੌ ਪਵੇ ਬਾਜ਼ਾਰੀ। ਮਹਾਰਾਜ ਕਹਿੰਦੇ ਜੇ ਕੋਈ ਜੀਵ ਇਸ ਧੁਰੋਂ ਲਿਖੇ ਹੁਕਮ ਦੇ ਉਲਟ ਬੜੇ ਇਤਰਾਜ਼ ਕਰੇ, ਹੁਕਮ ਅਨੁਸਾਰ ਤੁਰਨ ਦੀ ਜਾਂਚ ਨਾ ਸਿੱਖੇ, ਉਸ ਦਾ ਸਬਰ ਦਾ ਕੁਝ ਨਹੀਂ, ਸਗੋਂ ਉਸ ਦਾ ਨਾਮ ਬੜਬੋਲਾ ਹੀ ਪੈ ਜਾਂਦਾ ਹੈ, ਪੈ ਸਕਦਾ ਹੈ। ਸਤਰੰਜ ਬਾਜੀ ਪੱਕੇ ਨਾਹੀ, ਕੱਚੀ ਆਵੇ ਸਾਰੀ। ਮਹਾਰਾਜ ਕਹਿੰਦੇ ਜੀਵਨ ਦੀ ਬਾਜੀ ਸਤਰੰਜ ਚੌਂਪੜ ਦੀ ਬਾਜੀ ਵਰਗੀ ਹੈ। ਰਜਾ ਦੇ ਉਲਟ ਤੁਰਿਆਂ ਤੇ ਗਿਲੇ ਕੀਤਿਆਂ ਇਸ ਬਾਜੀ ਜਿੱਤੀ ਨਹੀਂ ਜਾ ਸਕਦੀ। ਇਹ ਬਾਜੀ ਜਿੱਤੀ ਨਹੀਂ ਜਾ ਸਕਦੀ ਵੀ ਆਪਾਂ ਗਿਲੇ ਹੀ ਕਰੀ ਜਾਈਏ, ਆਪਾਂ ਗੁਰੂ ਕੋਲੇ ਆ ਕੇ ਇਤਰਾਜ਼ ਹੀ ਕਰੀ ਜਾਈਏ, ਲਾਂਭੇ ਹੀ ਦੇਈ ਜਾਈਏ ਗੁਰੂ ਨੂੰ। ਮਹਾਰਾਜ ਕਹਿੰਦੇ ਜੀਵਨ ਦੀ ਬਾਜੀ ਰਜਾ ਦੇ ਉਲਟ ਤੁਰਿਆਂ ਤੇ ਗਿਲੇ ਕੀਤਿਆਂ ਇਹ ਬਾਜੀ ਜਿੱਤੀ ਨਹੀਂ ਜਾ ਸਕਦੀ। ਨਰਦਾਂ ਕੱਚੀਆਂ ਹੀ।